ਕਬੱਡੀ ਪਾਉਣ ਵਾਸਤੇ ਦਿਆਲਪੁਰੀਆ ਜੱਗਾ ਤਿਆਰ ਹੈ ਮੇਰੇ ਮਿੱਤਰੋ। ਹੁੰਦਾ ਜੱਗਾ ਤੇ ਮਿਲਣ ਵਧਾਈਆਂ। ਵੱਡਾ ਹੋਇਆ ਕਬੱਡੀ ਖੇਡਦਾ ਹੈ, ਆਹ ਜੱਗਾ ਕਬੱਡੀ ਖੇਡਦਾ ਹੈ। ਇੱਕ ਪਾਸੇ ਪੱਟੀ ਵਾਲਾ ਗੋਰੀ ਹੈ ਮੇਰੇ ਮਿੱਤਰੋ, ਪਰ ਇਹ ਕਹਿੰਦੇ ਬਾਊ ਪੰਜ ਗਰਾਈਆਂ ਵਾਲਾ ਹੈ। ਇਹ ਮੱਲ ਦੇ ਬੜੇ ਚਰਚੇ ਹੈ, ਨਾਲ ਟਰਪੱਲੇ ਪਿੰਡ ਦਾ ਮਨ ਹੈ, ਇਹ ਮਨ ਆਈਆਂ ਕਰਦਾ ਮੇਰੇ ਮਿੱਤਰੋ। ਲੋਪੋਕੇ ਪਿੰਡ ਦਾ ਰਾਣਾ ਨਾਲ ਹੈ। ਔਰ ਟਿੱਬੀ ਵਾਲੇ ਕਹਿੰਦੇ ਸਾਡੇ ਗੋਪੀ ਦੇ ਚਰਚੇ ਹੋਏ ਹੈ। ਗੱਗੜ ਪਿੰਡ ਦੀ ਧਰਤੀ ਦੇ ਭਰਾ ਸਾਡੇ ਟਰੈਕਟਰ ਜਿੱਤਿਆ, ਪਰ ਉਹ ਜੱਗਾ ਚਾ ਸਾਡੇ ਪੰਦਰ ਝੰਡੇਰ, ਰਾਜੇ ਝੰਡੇਰ ਵੀਰਾਂ ਦੇ ਵੱਲੋਂ ਦੇਸੀ ਘਿਓ ਦੇ ਪੀਪੇ ਦੇ ਨਾਲ ਕੀਤਾ ਜਾਣਾ, ਆਪਾਂ ਧੰਨਵਾਦ ਕਰਦੇ ਹਾਂ। ਜੱਗਾ ਦਿਆਲਪੁਰੇ ਵਾਲਾ ਹੈ, ਕਬੱਡੀ ਪਾਉਣ ਵਾਸਤੇ ਤਿਆਰ ਹੈ। ਮੱਖਣ ਮੱਖੀ ਦਾ ਉਹ ਇਲਾਕੇ ਦਾ ਚੋਬਰ ਕਬੱਡੀ ਪਾਉਣ ਵਾਸਤੇ ਤਿਆਰ ਹੈ। ਆ ਬੱਲੇ ਟਰਪੱਲੇ ਵਾਲੇ ਦਾ ਪੇਂਡੂ ਮਨ ਟਰਪੱਲੇ ਵਾਲਾ ਕਰਦਾ ਹੋਇਆ ਟਰਾਈਆਂ। ਨੰਬਰ ਜੱਗੇ ਦੇ ਖਾਤੇ ਹੈ। ਮੀਰਾ।
ਕਿਉਂਕਿ ਲਾਈਟ ਦੀ ਕੋਈ ਪ੍ਰੋਬਲਮ ਹੋ
ਮਸ਼ੀਨਰੀ ਹੈ, ਸੰਗਤ ਤੋਂ ਮਾਫੀ ਚਾਹੁੰਦੇ ਆ। ਬੋਲੇ ਸੋ ਨਿਹਾਲ। ਲਓ, ਚੋਟੀ ਦਾ ਮੈਚ ਖੇਡਿਆ ਜਾ ਰਿਹਾ ਹੈ। ਆ ਕਹਿੰਦੇ ਅਮਰ ਸ਼ਹੀਦ ਭਾਈ ਲਖਮੀਰ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੀ ਤਰਫੋਂ, ਕਾਕੇ ਕਲੇਰ ਭਲਵਾਨ ਦੀ ਟੀਮ ਦੀ ਤਰਫੋਂ ਜੱਗਾ ਦਿਆਲਪੁਰੀਆ ਮੁੰਡਾ। ਲਓ, ਸ਼ਕਤੀਮਾਨ ਤੋਂ ਨੰਬਰ ਦਾ ਵਾਧਾ ਆਪਣੀ। ਉਹਨਾਂ ਪਰਿਵਾਰਾਂ ਵੱਲੋਂ ਵੀ ਵੱਡੇ ਪਿਆਰ ਨੇ। ਅੰਮ੍ਰਿਤਪਾਲ, ਲਓ ਸਰਪੰਚ ਸਾਹਿਬਾਨ ਦਾ ਚਹੇਤਾ ਪਲੇਅਰ ਇਸ ਸਮੇਂ ਜੱਗਾ ਕਬੱਡੀ ਪਾ ਰਿਹਾ। ਜਿਹਨੇ ਮਾਇਆ ਲਾਉਣੀ ਆ, ਆਹ ਮੁੰਡੇ ਦੀਆਂ ਰੇਡਾਂ ਤੇ ਲਾਓ। ਜੇ ਪੈਸੇ ਲਾਉਣੇ ਆ, ਇਹ ਤੁਹਾਡੇ ਪਿੰਡ ਵਾਲਾ, ਉਹ ਸਾਹਮਣੇ ਕਿਤੇ ਨੰਗੇ ਪਿੰਡੇ ਵਿੱਚ ਕਬੱਡੀ ਪਾਉਣ ਲਈ ਵਧਿਆ, ਲਾਹ ਲਾ ਕੇ ਮਾਰਦਾ ਹੈ। ਉੱਠ ਵੀ ਚੰਨ।